ਹੋਰ ਦੱਸੋ ਹੋਰ ਕਿਹੜਾ ਜ਼ਿੰਮੇਵਾਰ ਐਥੇ ਜਿਹਦਾ ਬਿਨਾ ਪਰਚੀਸ ਤੋਂ ਬੈਠਾ ਤੁਸੀਂ ਐ ਹੋਰ ਕੌਣ ਐ ਤੁਸੀਂ ਕਿੰਨੇ ਕਿੰਨੇ ਟਾਈਮ ਤੋਂ ਬੈਠੇ ਕੱਲ੍ਹ ਦੇ ਆ ਜੀ ਆ ਦੱਸੋ ਥੋੜੀ ਬੋਲੀ ਲੱਗੀ ਦੀ ਨਹੀਂ ਲੱਗੀ ਆ ਕਿਉਂ ਬਿਨਾ ਪਰਚੀਸ ਤੋਂ ਦੱਸੋ ਜੀ ਸਾਹ ਤੇ ਇੱਕ ਬਾਂਡ ਕਾਰਡ ਆਣਾ ਉਹ ਛੱਡੀਆਂ ਜੀ ਤੇ ਤੁਸੀਂ ਉਹ ਛੱਡੀਆਂ ਤੇ ਤੁਸੀਂ ਤੁਸੀਂ ਦੇਖੀ ਜਾਂਦੇ ਹੋ ਸਰਬਤਮਾ ਦਾ ਲੈਣ ਦੇ ਆ ਮੈਂ ਲੈ ਰਿਹਾ ਹਾਂ ਜੀ ਮੈਂ ਰੋਲ ਕਰਦੀ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਨਹੀਂ ਤੁਸੀਂ ਕੋਈ ਨੋਟਸ ਦਿੱਤਾ ਉਹਨੂੰ ਕਰਦਾ ਹਾਂ ਸਰਬ ਨੋਟ ਕਿੰਨੇ ਕੱਡੇ ਨੋਟਸ ਹਰ ਕੱਡੇ ਕੱਢਣਾ ਹਰੇ ਹੁਣ ਤੱਕ ਕਿਉਂ ਨਹੀਂ ਕੱਢਿਆ ਹੁਣ ਮਿਲਰ ਕਿਉਂ ਨਹੀਂ ਆਇਆ ਇੱਥੇ ਮਿਲਰ ਨੂੰ ਬੁਲਾਇਆ ਸੀ ਉਹ ਕਿਉਂ ਨਹੀਂ ਆਇਆ ਇੱਥੇ ਦੱਸੋ ਇਹਨਾਂ ਇਹਨਾਂ ਦੋਹਾਂ ਦੀਆਂ ਢੇਰੀਆਂ ਦਿਖਾਓ ਜਿਹੜੀਆਂ ਚਲੋ ਦਿਖਾਓ ਰਜਿਸਟਰ ਗਿਆ ਕੁਛ ਇੱਥੇ ਸਨਪ ਮੋਨ ਸਿੰਘ ਲਿਓ ਜੀ ਮੋਇਸਟਰ ਮਸ਼ੀਨ ਇਨਸਪੈਕਟਰ ਦੇਖੂਗਾ ਤੁਸੀਂ ਮਾਲਕ ਆਏ ਤੁਸੀਂ ਵੇਚਣੇ ਤੁਸੀਂ ਵੇਚਣੀ ਇਨਸਪੈਕਟਰ ਨੂੰ ਸਰਕਾਰ ਨੂੰ ਨਾ ਕਿ ਉਹਨੂੰ ਸੋਜੀ ਤੁਹਾਡਾ ਇਹ ਵਾਰ ਕੀ ਕਹਿਣਾ ਹੈ ਜੇ ਠੀਕ ਹੈ ਕਿਉਂ ਪਈ ਇੱਥੇ ਫਿਰ ਨੋਰਥ ਤੁਹਾਨੂੰ ਕੱਢਾਂ ਮੈਂ ਤੁਸੀਂ ਕਿਉਂ ਨਹੀਂ ਕੱਢਿਆ ਉਹਨੂੰ ਫਿਰ ਨਹੀਂ ਹੁਣ ਤੱਕ ਕਿਉਂ ਨਹੀਂ ਕੱਢਿਆ ਮੈਂ ਪੁੱਛਦਾ ਹੁਣ ਤੱਕ ਕਿਉਂ ਨਹੀਂ ਕੱਢਿਆ ਹਾਂਜੀ ਪਰਸੋਂ ਸਵੇਰ ਦੀ ਪਈਏ ਹੁਣ ਤੱਕ ਕਿਉਂ ਨਹੀਂ ਕੱਢਿਆ ਇਹਨਾਂ ਨੂੰ ਦਿਓ ਜੀ ਨੋਟਸ ਤੁਸੀਂ ਦੇਣਾ ਕਰਾਉਡ ਈਐਫਐਸ ਨਾਲ ਗੱਲ ਕਰਾਓ ਲੜਿਆ ਮਾਰਕਫੇਰ ਦੀ ਈਐਫਐਸ ਨਾਲ ਗੱਲ ਕਰਾਓ ਆਪਾਂ ਕੀ ਕਰਦੇ ਭਾਈ ਇਹਨੂੰ ਕਿਉਂ ਨਹੀਂ ਕੱਢਿਆ ਨੋਟਸ ਹੁਣ ਤੱਕ ਪਰਸੋਂ ਦਾ ਜ਼ਿੰਮੇਦਾਰ ਖੱਜਲ ਹੋ ਰਿਹਾ ਤੁਸੀਂ ਕਹਿੰਦੇ ਮਾਲ ਠੀਕ ਹੈ ਉਹ ਚੱਕ ਨਹੀਂ ਰਿਹਾ ਤੁਸੀਂ ਡਰਾਮਾ ਦੇਖਦੇ ਇੱਥੇ ਬੈਠੇ ਪਹਿਲਾਂ ਤੁਸੀਂ ਪੇਪਰ ਕਿੱਥੇ ਕਰਨਾ ਪਹਿਲਾਂ ਪੇਪਰ ਬਿਨਾਂ ਰੀਜ਼ਨ ਇੱਕ ਵੀਰੇ ਢੇਰੀ ਪਈ ਹੋਈ ਥੋੜੀ ਜ਼ਿੰਮੇਵਾਰੀ ਹੈ ਲਿਆਓ ਮੈਨੂੰ ਕੋਈ ਗੱਲ ਕਰਾਓ ਡੀਐਫਐਸ ਨਾਲ ਉਹ ਭਾਈ ਇੰਸਪੈਕਟਰ ਸੁਨੇਹਾ ਨਹੀਂ ਲਾਇਆ ਸੀਗਾ ਉਹਨੂੰ ਅਨਲਿਥੇ ਕੀ ਹਦਾਈ ਨੀ ਤੂੰ ਫੋਨ ਕੀਤਾ ਬਲਾਉਨ ਕਰੋ ਫੋਨ ਨੂੰ ਤੁਸੀਂ ਡਰਾਮਾ ਬਣਾਇਆ ਵਾ ਤੁਹਾਡਾ ਇੰਸਪੈਕਟਰ ਮੇਰੇ ਕੋਲ ਖੜਾ ਪਰਸੋਂ ਦਾ ਪਰਸੋਂ ਦਾ 14 ਦਾ ਮਾਲ ਪਿਆ ਅਵਿਆਣਾ ਮੰਡੀ ਚ ਡੈਮੇਜਡ ਕਲਰ ਵਾਲਾ ਨੋ ਬਿਲਕੁਲ ਠੀਕ ਪਿਆ ਤੇ ਤੁਹਾਡਾ ਤੁਹਾਡੇ ਇੰਸਪੈਕਟਰ ਨੇ ਹੁਣ ਤੱਕ ਪਰਚੇਜ਼ ਨਹੀਂ ਪਾਈ ਵੀ ਸਿੰਦਰਾਨ ਨਾਲ ਮਿਲ ਕੇ ਸਰ ਕੋਸ਼ਿਸ਼ ਤੋਂ ਪਾਈ ਸੀ ਮੰਡੀ ਤੋਂ ਦੇਖ ਕੇ ਜਾਇਆ ਕਰੂ ਕਿ ਹੈ ਕੀ ਸਿਚੁਏਸ਼ਨ ਗਰਾਊਂਡ ਦੀ ਆ ਪੁੱਛੋ ਤੁਹਾਡੇ ਇਨਸਪੈਕਟਰ ਕੋਲ ਖੜਾ ਐ ਨੇ ਕਿਉਂ ਨਹੀਂ ਪਾਈ ਪਰਚੇਜ਼ ਇਹ ਦੀ ਸਰ ਮੈਂ ਕਹਿੰਨੀ ਆ ਪਰਚੇਜ਼ ਕਰੇਗਾ ਕਿਉਂਕਿ ਪਰਚੇਜ਼ ਨਹੀਂ ਕਰਨਾ ਮੈਨੂੰ ਦੱਸੋ ਤੁਸੀਂ ਇਹ ਤੇ ਐਕਸ਼ਨ ਕੀ ਲੈਣੇ ਹੋ ਐਮਐਲ ਦਾ ਕੰਮ ਨਹੀਂ ਮੰਡੀਆਂ ਚ ਆ ਕੇ ਦੇਖਣਾ ਇਹ ਤੋਂ ਤੁਹਾਡੇ ਘਰ ਕੇ ਆਉਣਾ ਪਿਆ ਮੈਨੂੰ ਤੁਹਾਨੂੰ ਮੈਂ ਪਰਸੂ ਵੀ ਵਾਰਨ ਕੀਤਾ ਸੀਗਾ ਮੈਨੂੰ ਆਪ ਆਉਣਾ ਪਿਆ ਹੁਣ ਇਨਸਪੈਕਟਰ ਨੇ ਜੇ ਪਰਸੋਂ ਦੀ ਮਾਲ ਦੀ ਪਰਚੇਜ਼ ਨਹੀਂ ਪਾਈ ਆਪ ਇਹ ਮੰਨਦਾ ਹੈ ਕਿ ਮਾਲ ਠੀਕ ਹੈ ਤੁਸੀਂ ਤਾਂ ਕੀ ਕਾਰਵਾਈ ਕਰੋਗੇ ਸਰ ਮੈਂ ਕੋਈ ਮੌਕੇ ਨੂੰ ਦੇ ਦੋ ਮੈਂ ਇਹਨੂੰ ਤਾਲ ਦਿੰਨੀ ਆ ਕਿਉਂਕਿ ਨਹੀਂ ਕੋਈ ਮੌਕਾ ਨਹੀਂ ਮੌਕਾ ਪਰਸੋਂ ਦੇ ਦਿੱਤਾ ਸੀਗਾ ਅ ਚਲੋ ਸਰ ਮੈਂ ਦੇਖ ਲੈਂਦੀ ਇਹਨੂੰ ਸ਼ੋਕੋਸ ਕਰਵਾ ਜੀ ਜੀ ਸਰ ਕਰਕੇ ਮੈਨੂੰ ਕਾਪੀ ਭੇਜੋ ਜੀ ਸਰ ਜੀ ਸਰ ਤੁਸੀਂ ਵੀ ਕਰਨਾ ਇੱਕ ਸ਼ੋਕੋਸ ਨਹੀਂ ਸਰ ਡੀਐਮ ਮੈਂ ਤਾਂ ਨਹੀਂ ਕਰੂਗੀ ਨਹੀਂ ਤੁਹਾਡਾ ਵੀ ਕਰਨਾ ਬਣਦਾ ਡੀਐਫਐਸ ਦੇ ਬਣਦਾ ਹੈ ਡੀਐਫਐਸ ਮੈਡਮ ਦੀ ਨੌਲੇਜ ਚ ਲੈ ਆ ਦਿੰਦੀ ਆ ਕਰਾਓ ਗੱਲ ਕਰਾਓ ਤੁਹਾਡਾ ਇੱਥੇ ਮਿਲਰ ਦਾ ਕੀ ਕੰਮ ਐ ਇੱਥੇ ਆ ਕੇ ਤੁਸੀਂ ਲੈ ਕੇ ਆਂਦੇ ਆ ਪਰਚੀਜ਼ ਕਿੰਨੇ ਕਰਨੀ ਐ ਉਹ ਉਹ ਇੱਥੇ ਕਿਉਂ ਆਂਦਾ ਫਿਰ ਤੁਸੀਂ ਨਾ ਸਰਕਾਰ ਦੀ ਨੌਕਰੀ ਕਰੋ ਸਰਕਾਰ ਦੀ ਕਿ ਨਹੀਂ ਕਰਨੀ ਦੱਸ ਦੋ ਨਹੀਂ ਵਿਚਾਰਾ ਕਰਨਾ ਤਾਂ ਮੈਂ ਦੱਸ ਦਊਗਾ ਨਹੀਂ ਮਤਲਬ ਉਹ ਤਾਂ ਮਤਲਬ ਨਹੀਂ ਕੋਈ ਵੀ ਤਾਂ ਇਹ ਰੱਖੇ ਪਏ ਉਹਨੇ ਮੁਕਸੀ ਰੱਖੇ ਪਏ ਉਹ ਜ਼ਿੰਮੇਵਾਰਾਂ ਦੇ ਆ ਕੇ ਢੇਰੀ ਕਰਾਊਡ ਹੀ ਐ ਬੇਸ਼ ਨੇ ਗੱਲ ਮੇਰੀ ਕਿਹੜਾ ਕਿਹੜਾ ਨੋਟਸ ਕੱਟਣਾ ਹੁੰਦਾ ਕੀ ਕਹਿੰਦੇ ਸੋਟ ਸਟੇ ਰੂਲ ਕਹਿੰਦੇ ਐ ਕੀ ਕਾਰਵਾਈ ਬਣਦੀ ਉਹਦੇ ਖਿਲਾਫ ਦੱਸੋ ਜੀ ਡਿਸਕਲਰ ਦਾ ਨਹੀਂ ਹੈ ਇਹ ਆਓ ਜੀ ਇਨਸਪੈਕਟਰ ਸਾਹਿਬ ਇੱਕ ਆਦੀ ਆਈ ਵੀ ਹੈ ਇਹ ਜੇ ਕੁਝ ਇਹਨੂੰ ਰੀਡਣਾ ਦੱਸੋ ਮੈਨੂੰ ਹੈ ਤੇ ਕੁਝ ਹਲਦੀ ਹਲਦੀ ਹੈ ਡਿਸਕਲਰ ਹੈ ਕੀ ਹੈ ਦੱਸੋ ਗੰਡ ਹੈ ਕੀ ਹੈ ਫਿਰ ਕਿਉਂ ਨਹੀਂ ਪਰਚੇਸ ਕਰਦੇ ਮਿਲਰ ਥੋੜੀ ਡਿਸਾਈਡ ਕਰੂੰਗਾ ਤੁਸੀਂ ਡਿਸਾਈਡ ਕਰਨਾ ਤੁਹਾਡੀ ਪਰਚੇਜ਼ ਕਰ ਤੁਸੀਂ ਨਾ ਕਿਸੇ ਨੂੰ ਦਿਖਾਓ ਮਿੱਲਰ ਨੂੰ ਤੁਹਾਡੀ ਇਹ ਪਰਚੇਜ਼ ਕਰਨ ਲਈ ਖੜੇ ਨਹੀਂ ਕਰਦੇ ਮੈਨੂੰ ਦੱਸੋ ਹੋਰ ਕੁ ਡੇਰੀ ਐਸੋ ਜਿਹੜੀ ਪਰਚੇਜ਼ ਨਹੀਂ ਹੋਈ ਬਰੋਕੋ ਕਿਨੇ ਪਾਣੀ ਪਰਚੇਜ਼ ਦੱਸੋ ਪਹਿਲਾਂ ਪਾਸ ਕਰੋ ਇਨਸਪੈਕਟਰ ਸਾਹਿਬ ਆਓ ਜਰਾ ਦੱਸੋ ਕੋਈ ਲਿਖਣੀ ਹੈ ਸਹੀ ਦੱਸੋ ਤੱਕੇ ਨਾ ਵੀ ਨਾ ਕਹੀ ਜਾਓ ਠੀਕ ਹੈ ਠੀਕ ਹੈ ਚਲੋ ਕਰੋ ਜੀ ਇੱਕ ਸਾਹਿਬ ਜੀ ਇੱਕ ਹੋਰ ਪ੍ਰੋਬਲਮ ਆ ਰਹੀ ਹੈ ਇੱਕ ਸੈਕਿੰਡ ਪਹਿਲਾਂ ਪਰਚੇਜ਼ ਪਾਜੀ ਦੱਸਿਓ ਬਾਅਦ ਵਿੱਚ ਇੱਥੇ ਮੈਂ 2 ਘੰਟੇ ਕਿੰਨਾ ਕਿਤਾਉਂਦਾ ਮਾਲ ਆ ਜੀ ਇਹਾ 2.5 ਕਿੱਲੇ ਦਾ ਜੀ 45 50 ਕਿੰਟ ਦਾ 45 45 45 50 45 ਕਿੰਟ